ਇੰਤਿਹਾਰੇ ਪਿਸਤੌਲ ਦੀ ਨੋਕ ਤੇ 14 ਸਾਲਾ ਬੱਚੇ ਕੋਲੋਂ ਖੋਹੀ ਐਕਟਿਵਾ ਮਾਮਲਾ ਬਟਾਲਾ ਦੇ ਸਾਗਰਪੁਰੇ ਦਾ ਹੈ ਜਿੱਥੇ ਕਿ 7ਵੀਂ ਜਮਾਤ ਵਿੱਚ ਪੜ੍ਹਦੇ ਬੱਚੇ ਕੋਲੋਂ ਤਿੰਨ ਅਣਪਛਾਤੇ ਵਿਅਕਤੀਆਂ ਵੱਲੋਂ ਪਿਸਤੌਲ ਦੀ ਨੋਕ ਤੇ ਐਕਟਿਵਾ ਖੋ ਕੇ ਫਰਾਰ ਹੋ ਜਾਣ ਦੀ ਖਬਰ ਹੈ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਜਿੱਥੇ ਬੱਚੇ ਕੋਲੋਂ ਐਕਟਿਵਾ ਲੁੱਟੀ ਗਈ ਉਸ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਉਹ ਆਪਣੇ ਘਰੋਂ ਐਕਟਿਵਾ ਤੇ ਸਮਾਨ ਲੈਣ ਗਿਆ ਸੀ ਤੇ ਰਸਤੇ ਵਿੱਚ ਤਿੰਨ ਲੋਕ ਮੋਟਰਸਾਈਕਲ ਤੇ ਆਏ ਤੇ ਪਿਸਤੌਲ ਦਿਖਾ ਕੇ ਮੈਨੂੰ ਕਿਹਾ ਕਿ ਐਕਟਿਵਾ ਤੋਂ ਉਤਰ ਜਾ ਅਤੇ ਮੈਂ ਉਤਰ ਗਿਆ ਉਹ ਮੇਰੀ ਐਕਟਿਵਾ ਵਾਲ ਲੈ ਕੇ ਫਰਾਰ ਹੋ ਗਏ ਮੈਂ ਉਹਨਾਂ ਦੇ ਮੋਟਰਸਾਈਕਲ ਦਾ ਨੰਬਰ ਵੀ ਨੋਟ ਕੀਤਾ ਉੱਥੇ ਪੁਲਿਸ ਅਧਿਕਾਰੀ ਜਸबीर ਸਿੰਘ ਦਾ ਕਹਿਣਾ ਹੈ ਮਾਮਲਾ ਦਰਜ ਕਰ ਲਿਆ ਤੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਮਾਮਲੇ ਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਅੰਤਰਪ੍ਰੀਤ ਸਿੰਘ ਤੁਸੀਂ ਕਿੱਥੇ ਰਹਿੰਦੇ ਹੋ ਤੇ ਕਿਹੜੀ ਕਲਾਸ ਪੜ੍ਹਦੇ ਹੋ ਮੈਂ ਇੱਥੇ ਚ ਪੜਦਾ ਸਾਗਰਪੁਰ ਰਹਿੰਦਾ ਹਾਂ ਕੀ ਹੋਇਆ ਕੀ ਹੋਇਆ ਕਿ ਮੈਂ ਜਾਣ ਲਈ ਦੁਕਾਨ ਤੇ ਤੇ ਘਰ ਵਾਪਸ ਆ ਰਿਹਾ ਸੀ ਤਾਂ ਉੱਥੋਂ ਤਿੰਨ ਜਣੇ ਆਏ ਆ ਪਲੈਟਨਾ ਮੋਟਰਸਾਈਕਲ ਤੇ ਤੇ ਮੈਨੂੰ ਰਿਵਾਲਵਰ ਦਿਖਾਇਆ ਤੇ ਸਕੂਟਰੀ ਖੋ ਕੇ ਲੈ ਗਏ ਹਾਂਜੀ ਕਿਥੇ ਗਏ ਸੀ ਤੇ ਕੀ ਕਰ ਰਹੇ ਸੀ ਮੈਂ ਆਪਣਾ ਸਮਾਨ ਲੈਣ ਗਿਆ ਬਰੈਡ ਲੈਣ ਗਿਆ ਹਾਂ ਹਾਂਜੀ ਠੀਕ ਹੈ ਉਹਨਾਂ ਨੇ ਉਹਨਾਂ ਨੇ ਕਿਹਾ ਕਿ ਉੱਤਰ ਜਾਉਣ ਤੂੰ ਅੱਛਾ ਹਾਂਜੀ ਉਹ ਬੰਦੇ ਤੇ ਉਹਨਾਂ ਨੇ ਕਿਹਨਾਂ ਦੇ ਸਰਦਾਰ ਹੈ ਮੂ ਨਹੀਂ ਅੱਛਾ ਕਿੰਨੇ ਹਾਂਜੀ ਹੱਥ ਚ ਹੋਰ ਕੀ ਕਰਦੇ ਆ ਤੁਹਾਡਾ ਪਿਸਤਲ ਹੀ ਹੋਰ ਕੁਝ ਨਹੀਂ ਹੈ ਲੈ ਤੁਹਾਡਾ ਕੋਈ ਮੋਟਰਸਾਈਕਲ ਦਾ ਨੰਬਰ ਮੋਟ ਦਿੱਤਾ ਹਾਂਜੀ ਕੀਤਾ ਪੀ ਵੀ 06 ਐਚ ਐਫ 6848 ਕਿੰਨੀ ਕੀ ਤੇ ਹੈ ਕਿੰਨੀ ਕੀ ਤੇ ਆਏ ਤੇ ਮੇਰੇ ਕੋਲ ਥੋੜੀ ਸਪੀਡ ਚ ਹੀ ਤੇ ਪਰ ਗਏ ਬੜੀ ਸਪੀਡ ਚ ਕੀ ਲੱਗਾ ਉਹਦੋਂ ਜਦੋਂ ਤੁਹਾਨੂੰ ਉਹਨਾਂ ਨੇ ਖਿਲਾ ਰਿਆ ਕਿਉਂ ਖਿਲਾ ਰਿਆ ਕਿ ਤੱਕ ਲਾ ਰੇ ਕੋਈ ਸਮਝ ਆਈ ਤੈਨੂੰ ਹਾਂ ਜੀ ਉਹਨਾਂ ਨੇ ਬਸ ਖਿਲਾ ਰਿਆ ਉਹ ਅੱਗੇ ਮੋਟਰਸਾਈਕਲ ਲਾ ਲਿਆ ਇਤਰਾ ਕਰਕੇ ਤੇ ਫੇਰ ਆਂਦੇ ਉੱਤਰ ਹੁਣ ਤੋਂ ਹਾਂ ਹਾਂ ਜੀ ਕਿਤੇ ਕੋਈ ਹਥਿਆਰ ਹੈਗਾ ਸੀ ਕਿਸੇ ਕੋਲ ਹੈਗਾ ਹੀ ਕਿੰਨੇ ਜਿਹੇ ਇੱਕੋ ਉਹ ਐਕਟਿਵਾ ਕੋ ਕੇ ਲੱਗੇ ਫੇਰ ਤੁਸੀਂ ਕੀ ਕੀਤਾ ਜੇ ਮੈਂ ਘਰ ਆ ਗਿਆ ਹਾਂ ਹਾਂ ਜੀ ਫੇਰ ਮੈਂ ਦੱਸਿਆ ਮਾਂ ਨੂੰ ਤੇ ਫੇਰ ਮਮਾ ਨੇ ਪਾਪਾ ਨੂੰ ਦੱਸਿਆ ਮੇਰਾ ਨਾਮ ਪ੍ਰਕਾਸ਼ ਹੈ ਪ੍ਰਕਾਸ਼ ਜੀ ਕੀ ਕਰਦੇ ਹੋ ਤੁਸੀਂ ਔਰ ਕੀ ਹੋਇਆ ਬੇਟਾ ਹੀ ਮੇਰਾ ਇੱਥੇ ਲੱਗੇ ਨਾ ਸਾਡੇ ਘਰ ਦੇ ਲੱਗੇ ਦੁੱਧ ਦੀ ਡੇਰੀ ਆ ਠੀਕ ਆ ਉਹ ਇਥੋਂ ਜਸਟ ਨਿਕਲ ਕੇ ਤੇ ਦੁੱਧ ਵਾਲੇ ਦੇ ਘਰ ਦੇ ਲੱਗੇ ਗਿਆ ਉੱਥੇ ਨਾਲ ਇੱਕ ਕਰਿਆਨੇ ਦੀ ਸ਼ਾਪ ਆ ਬਰੈਡ ਲੈਣ ਗਿਆ ਤੇ ਨਾਲੇ ਦੁੱਧ ਵੀ ਲੈਣ ਜਾਂਦਾ ਉਹ ਡੇਲੀ ਜਾਂਦਾ ਤੇ ਬਿਲਕੁਲ ਇੱਕ ਕਿਲਾ ਹਟਵਾ ਸਾਡਾ ਘਰ ਆ ਉਤੋਂ ਬਸ ਇਹ ਨਿਕਲਿਆ ਸਕੂਟਰੀ ਲੈ ਕੇ ਤਿੰਨ ਮੁੰਡੇ ਆਏ ਆ ਜੋ ਇਹਨੇ ਦੱਸਿਆ ਕਿ ਤਿੰਨ ਜਣੇ ਆਏ ਉਹਨਾਂ ਨੇ ਇੱਕ ਨੇ ਪਿਸਤਲ ਵਿਖਾਇਆ ਨੂੰ ਕਹਿੰਦੇ ਸਕੂਟਰੀ ਤੋਂ ਉਤਰ ਜਾ ਹੁਣ ਤੇਰਾ ਕੋਈ ਕੰਮ ਨਹੀਂ ਤੇ ਬਸ ਜੀ ਇਹ ਉਤਰ ਗਿਆ ਇਹਨੇ ਸਕੂਟਰੀ ਦਿੱਤੀ ਇਹ ਘਰ ਆ ਗਿਆ ਨਾਲ ਉਸੇ ਵੇਲੇ ਇੱਕ ਮਿੰਟ ਦੀ ਦੂਰੀ ਤੇ ਸਾਡਾ ਘਰ ਆ ਜਿੱਥੋਂ ਕੋਈ ਕੀ ਲੱਗਦਾ ਕਿ ਕੌਣ ਹੋ ਸਕਦਾ ਜਾਂ ਲੱਗ ਕੇ ਪਹਿਲਾਂ ਵੀ ਇਹੋ ਜਿਹਾ ਮਾਹੌਲ ਹੋਇਆ ਹਾਂਜੀ ਫਿਲਹਾਲ ਤੇ ਵਾਰਦਾਤਾਂ ਸਾਡੇ ਫਟਕ ਦੇ ਲਾਗੇ ਹੁੰਦੀਆਂ ਰਹੀਆਂ ਨੇ ਤੇ ਪੁਲਿਸ ਵੀ ਇੱਥੇ ਦੂਜੇ ਤੀਜੇ ਦਿਨ ਆਣ ਕੇ ਖਲੋਟੀ ਰਾਤ ਕਿ ਵਾਰਦਾਤ ਨਾ ਹੋਏ ਪਰ ਹੁਣ ਫਿਰ ਵੀ ਵਾਰਦਾਤਾਂ ਜਿਹੜੀਆਂ ਕੰਟੀਨਿਊ ਹੋ ਰਹੀਆਂ ਨੇ ਬੱਚੇ ਤੇ ਕੀ ਹਾਲ ਹੈ ਸ਼ਾਮਿਆਂ ਦਾ ਵਜਾਂ ਆਹ ਬੱਚਾ ਵੇਖੋ ਜੀ ਡਰ ਤੇ ਜਾਂਦਾ ਹੀ ਇਹ ਬੱਚਾ ਤੇ ਛੋਟਾ ਹੀ ਹੈ ਜੀ ਪੁਲਿਸ ਕੰਪਲੇਟ ਕਰ ਹਾਂਜੀ ਪੁਲਿਸ ਕੰਪਲੇਟ ਪੁਲਿਸ ਵਾਲਿਆਂ ਨੂੰ ਕਰਤੀ ਇਨਫੋਰਮੇਸ਼ਨ ਜੀ ਜਾ ਰਹੇ ਹਾਂ ਉੱਥੇ ਥਾਣੇ ਜਾ ਰਹੇ ਹਾਂ ਬਾਕੀ ਗੱਲ ਕਰਦੇ ਹਾਂ ਉਹਨਾਂ ਨਾਲ ਜਾ ਕੇ ਪਰੀਤ ਬੱਚੇ ਕੋ ਸਕੂਲ ਨਹੀਂ ਕੋਈ ਗਈ ਤੁਸੀਂ ਮੌਕੇ ਤੇ ਗਏ ਕੀ ਵੇਖ ਗਿਆ ਇਹਦੀ ਕੀ ਕਾਰਵਾਈ ਕੀਤੀ ਜਾਂਦੀ ਤੁਹਾਨੂੰ ਪਤਾ ਲੱਗਾ ਸਾਗਰਪੁਰ ਐਵੇਂ ਪਾਸੇ ਮੋੜ ਤੇ ਨਾ ਫਟਕ ਲੱਗ ਗਏ ਮੋਕੜ ਕੋਈ ਹੈ ਤਿੰਨ ਅਨੰਮ ਸੱਤ ਨੌਜਵਾਨ ਆਈ ਮੋਕਾ ਵੇਹਾਂ ਆ ਬਸ ਉਹ ਬੰਦਿਆਂ ਦੀ ਤਲਾਸ਼ ਕਰ ਰਹੇ ਹੋ ਹੋ ਸਗੀ ਸ਼ਾਮ ਤੱਕ ਕਵਰ ਕਰ ਲੈ ਕੀ ਦੱਸਿਆ ਬੱਚੇ ਦੀ ਬੰਨੋ ਬਥਾਰ ਵੀ ਸੀ ਨਹੀਂ ਥਾਰ ਤੇ ਵੱਲੋਂ ਤੇ ਨਹੀਂ ਦੱਸਿਆ ਕੋਈ ਉਹ ਲੈਟਰ ਲੁੱਟ ਰੋਣਾ ਜਗੋਂ ਨਾਲ ਉਹ ਫਟਿਆ ਖੜਾ ਹੁੰਦਾ ਹੋਰ ਨਹੀਂ ਕੋਈ ਚੀਜ਼ ਆ ਗਈ ਤੇ ਇਸ ਤਰ੍ਹਾਂ ਉਹ ਲੈਟਰ ਆ ਕੇ ਪਿਸਤਲ ਇਹ ਦੱਸਣ ਦੇ ਨਾ ਆ ਤੇ ਬੱਚੇ ਹੀ ਦੱਸਿਆ ਬਾਅਦ ਚ ਲੈਕਚਰ ਹੀ ਉਹਦੇ ਕੋਲ ਨਹੀਂ ਬੱਚੇ ਨੇ ਦੱਸਿਆ ਬੱਚਾ ਕਹਿੰਦਾ ਪਿਸਤਲ ਬਾਕੀ ਵੇਖ ਲੈਣਾ ਕਲੀਅਰ ਕਰਕੇ ਉਹਦੇ ਪਿਸਤਲ ਦਾ